ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਇੱਥੇ ਸਵੇਰ ਦਾ ਟਾਈਮ ਆ ਤੇ ਮੈਂ ਇੱਕ ਪਾਸੇ ਦੁੱਧ ਰੱਖਿਆ ਸੀਗਾ ਉਬਲਣੇ, ਤਾਂ ਦੂਜੇ ਪਾਸੇ ਮੈਂ ਭਾਂਡੇ ਨਾਲ ਦੀ ਨਾਲ ਧੋ ਲਾਂਗੀ, ਕਿਉਂਕਿ ਸਵੇਰ ਨੂੰ ਇਹ ਹੁੰਦਾ ਵੀ ਆਪਣਾ ਧੁੱਪ ਤੋਂ ਪਹਿਲਾਂ ਪਹਿਲਾਂ ਕੰਮ ਨਿਬੜ ਜਵੇ, ਵੀ ਜਦੋਂ ਵਿਹੜੇ 'ਚ ਧੁੱਪ ਆ ਜਾਂਦੀ ਆ, ਫੇਰ ਔਖਾ ਹੋ ਜਾਂਦਾ, ਗਰਮੀ ਜ਼ਿਆਦਾ ਹੋ ਜਾਂਦੀ ਆ ਤੇ ਨਾਲੇ ਮੈਂ ਸੂਟ ਸਿਲਾਈ ਕਰਨੇ ਹੁੰਦੇ ਆ। ਇਸ ਕਰਕੇ ਫਿਰ ਮੈਨੂੰ ਇਹ ਹੁੰਦਾ ਵੀ ਮੈਂ ਫਟਾਫਟ ਕੰਮ ਨਿਬੇੜ ਕੇ ਤਾਂ ਆਪਣੀ ਮਸ਼ੀਨ ਤੇ ਬਹਿ ਜਾਵਾਂ ਤੇ ਫਿਰ ਸਮਰ ਨੂੰ ਵੀ ਦੇਖਣਾ ਹੁੰਦਾ ਆ, ਇਸ ਕਰਕੇ। ਤੇ ਲਓ ਜੀ, ਨਾਲ ਹੀ ਨਾਲ ਮੈਂ ਆਪਣਾ ਦੁੱਧ ਦੇਖੀ ਜਾਂਦੀ ਆ ਤੇ ਉਬਲਦਾ ਕਿ ਨਹੀਂ, ਤੇ ਨਾਲੇ ਆਪਾਂ ਦੇਖੀ ਭਾਂਡੇ ਧੋਈ ਜਾਂਦੇ ਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਜਿੱਥੇ ਵੀ ਥੋੜ੍ਹੀ ਵੀ ਜਿਹੀ ਵੀ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸਾਰਿਆਂ ਦੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ।
ਕਿੱਥੇ ਚੱਲਾ? ਹੂੰ? ਕਿੱਥੇ ਚੱਲਾ ਤਿਆਰ ਹੋ ਕੇ?
ਹਾਂਜੀ ਜੀ, ਅਸੀਂ ਚੱਲੇ ਆਂ ਮੇਲੇ ਤੇ। ਮੈਂ ਕਿਹਾ ਮੱਥਾ ਟੇਕ ਹੀ ਆਏ, ਜਿੱਥੇ ਖਾਨਕਾਹ ਸੀ ਮੱਥਾ ਟੇਕਣ ਜਾਈਦਾ ਨਾ, ਉੱਥੇ ਅੱਜ ਮੇਲਾ ਆ।
ਟਾਈਮ ਦੇਖ।
ਤਿਆਰ ਹੋ ਗਏ ਆ।
1:30 ਵੱਜ ਗਏ।
ਸਲਵਾਰਾਂ ਦੇਣੀਆਂ ਦੋ ਸੀਂ ਕੇ ਸ਼ਾਮ ਨੂੰ 5 ਵਜੇ। ਤੇ ਮੈਂ ਕਿਹਾ ਚੱਲ ਘੰਟਾ ਕੁ ਜਾ ਆਉਂਦੀ ਆ। ਤੇ ਵਲ ਵੁਲ ਜੇ ਮੈਂ ਪਾ ਲਏ ਆ ਸਲਵਾਰ ਨੂੰ। ਤੇ ਆਹ ਕੱਪੜਾ ਡਿੱਗ ਗਿਆ। ਤੇ ਬਸ ਪੌਂਚੇ ਬਣਾਉਣੇ ਆ, ਉਹ ਮੈਂ ਆ ਕੇ ਬਣਾ ਲੂੰਗੀ। ਸਮਰ ਨੂੰ ਵੀ ਤਿਆਰ ਕਰਤਾ, ਮੈਂ ਵੀ ਤਿਆਰ ਆ। ਤੇ ਬਸ ਹੁਣ ਅਸੀਂ ਚੱਲੇ ਆ। ਚੱਲੀਏ?
ਚਲੋ।
ਚੱਲੀਏ?
ਲਾ ਕੇ ਹਾਰ ਸ਼ਿੰਗਾਰ ਨੱਚੇ, ਉਹ ਫੁੱਲਾਂ ਲਾ ਕੇ ਹਾਰ ਸ਼ਿੰਗਾਰ ਨੱਚੇ, ਫੁੱਲਾਂ ਲਾ ਕੇ ਹਾਰ ਸ਼ਿੰਗਾਰ ਨੱਚੇ। ਪੱਥਰ ਪਿਘਲ ਕੇ ਹੋਇਆ ਪਾਣੀ, ਤੇਰੇ ਸਾਹਮਣੇ ਯਾਰ ਦੇ,
<laughs>
ਇਹ ਕੀ ਆ? ਹਾਂਜੀ ਜੀ, ਮੇਲੇ ਤੋਂ ਆ ਗਏ ਸੀਗੇ ਤੇ ਅਸੀਂ ਕੀ ਕੀ ਮੇਲੇ ਤੋਂ ਖਰੀਦਿਆ। ਪਹਿਲਾਂ ਤਾਂ ਦੋ ਚਮਚੇ ਲਏ ਸਬਜ਼ੀ ਉਹ ਬਣਾਉਣੇ ਲਈ, ਹੈ ਨਹੀਂ ਸਾਡੇ, ਹੈਗੇ ਸੀਗੇ ਦੋ ਇਦਾਂ ਦੇ, ਤੇ ਇੱਕ ਤਾਂ ਹੈਗਾ ਪਰ ਉਹ ਵੀ ਵਿੰਗਾ ਜਿਹਾ ਹੋਇਆ ਆ ਤੇ ਇੱਕ ਟੁੱਟ ਗਿਆ ਸੀ, ਇਹ ਥੋੜੀ ਮਜ਼ਬੂਤ ਆ। ਇਹ ਲੈ ਲਏ ਸੀਗੇ ਮੈਂ ਦੋ। ਤੇ ਫਿਰ ਪਾਣੀ ਲਈ ਬੋਤਲਾਂ ਲਈਆਂ, ਇਹ 100 ਦੀਆਂ 6 ਦਿੰਦੇ ਸੀ ਸੈੱਟ 6 ਦਾ, ਤੇ ਇਹ ਲੈ ਲਈਆਂ ਸੀ ਅਸੀਂ 6। ਸਮਰ ਦੇ ਪਾਪਾ ਕਹਿੰਦੇ ਦੂਜੀਆਂ ਰਹਿਣ ਦਿਆ ਕਰੋ, ਆਹ ਰੱਖ ਲਿਆ ਕਰੋ, ਬਈ ਏਦੀ ਇਹ ਬੰਦਾ ਚੱਕ ਕੇ ਅੰਦਰ ਨੂੰ ਲੈ ਜਾਂਦਾ, ਰੋਟੀ ਰੂਟੀ ਜਦੋਂ ਖਾਣੀ ਹੁੰਦੀ ਆ, ਇੰਨਾ ਕੁ ਪਾਣੀ ਬਹੁਤ ਹੁੰਦਾ ਆ। ਤੇ ਹੋਰ ਅਸੀਂ ਆਹ ਲਏ ਸੀਗੇ ਤੇ ਦੋ ਮੈਂ ਆਹ ਨੇਲ ਪੇਂਟਾਂ ਲਈਆਂ ਸੀ। ਹੈ ਨਹੀਂ ਸੀ ਕੋਈ ਵੀ ਨੇਲ ਪੇਂਟ, ਰੈੱਡ ਜਿਹਾ ਕਲਰ ਸੀਗਾ, ਉਹ ਹੋਰ ਹੀ ਤਰ੍ਹਾਂ ਦਾ ਸੀ ਕਲਰ ਰੈੱਡ ਜਿਹਾ, ਤੇ ਫਿਰ ਮੈਂ ਤਾਂ ਕਰਕੇ ਆਹ ਲਈ ਸੀ, ਇੱਕ ਆਹ ਵਾਲੀ, ਇੱਕ ਆਹ ਵਾਲੀ। ਆਹ ਪਿੰਕ ਜਿਹਾ ਕਲਰ ਆ, ਰਾਣੀ ਕਲਰ ਜਿਹਾ, ਤੇ ਆਹ ਆ ਰੈੱਡ ਰੈੱਡ ਜਿਹਾ, ਚੈਰੀ ਜਿਹਾ ਕਲਰ ਆ ਵਾਲਾ। ਤੇ ਹੋਰ ਸਮਰ ਨੇ ਲਿਆ ਸੀ। ਸਮਰ, ਕੀ ਲਿਆ ਤੂੰ ਇੱਕ? ਇਹਨੇ ਆ ਬਾਲ ਲਈ ਆ, ਇੱਕ ਇਹਨੇ ਆ ਬਾਲ ਲਈ ਸੀ। ਇੱਕ ਸਮਰ ਕੀ ਲਿਆ? ਇੱਕ ਆਹ ਛੱਲਾ ਜਿਹਾ ਲਿਆ ਇਹਨੇ। ਤੇ ਹੋਰ ਇੱਕ ਉਹ ਭੂੰਬੜਾ ਜਿਹਾ ਸੀਗਾ ਦੂਜਾ, ਪੌਂਪੂ ਪੌਂਪੂ ਵੱਜਦਾ ਸੀ ਉਹਦਾ, ਹਨਾ, ਉਹ ਇਹਨੇ ਹਵਾ ਕੱਢ ਦਿੱਤੀ ਉਹਦੀ ਬਸ। ਤੇ ਖਾਣ ਪੀਣ ਨੂੰ ਲੰਗਰ ਖਾਧਾ ਤੇ ਆਈਸਕ੍ਰੀਮ ਫ੍ਰੀ ਚੱਲਦੀ ਸੀ ਉੱਥੇ, ਉਹ ਖਾ ਲਈ ਤੇ ਬਸ ਅਸੀਂ ਆ ਗਏ ਸੀ। ਮੈਂ ਤਾਂ ਕੁਛ ਨਹੀਂ ਲਿਆ, ਨੇਲ ਪੇਂਟਾਂ ਹੀ ਲਈਆਂ ਦੋ ਬਸ, ਬਾਕੀ ਰਸੋਈ ਦਾ ਸਮਾਨ ਲੈ ਲਿਆ ਦੋ ਬਸ। ਹੁਣ ਮੇਲੇ ਕਿਉਂਕਿ ਕਾਫੀ ਆਉਣੇ ਆ, ਤੇ ਹਰੇਕ ਮੇਲੇ ਤੇ ਕੁਛ ਨਾ ਕੁਛ ਲੈ ਹੁੰਦਾ ਹੀ ਰਹਿੰਦਾ ਆ, ਤਾਂ ਕਰਕੇ। ਤੇ ਲੰਗਰ ਆਪਾਂ ਖਾ ਆਂਦਾ ਸੀਗਾ ਤੇ ਟਾਈਮ 3:30 ਹੋ ਚੱਲੇ ਆ ਤੇ ਮੈਂ ਹੁਣ ਲੱਗੀ ਆ ਸਲਵਾਰਾਂ ਸੀਣ ਤੇ ਕੱਪੜੇ ਵਗੈਰਾ ਚੇਂਜ ਕਰਕੇ ਫੇਰ ਬਹਿਨੇ ਆ ਮਸ਼ੀਨ ਤੇ। ਤੇ 5 ਵਜੇ ਤੱਕ ਮੈਂ ਸਲਵਾਰਾਂ ਦੋ ਸੀਣੀਆਂ ਆ, ਉਹ ਹੁਣ ਮੈਂ ਸੀਂਦੀ ਆ। ਤੇ ਉਹ ਆਈਸਕ੍ਰੀਮ ਜਿਹੀ ਖਾਧੀ ਕਰਕੇ ਨਾ ਪਾਣੀ ਦੀ ਪਿਆਸ ਲੱਗੀ ਜਾਂਦੀ ਬਾਰ-ਬਾਰ, ਤੇ ਪਾਣੀ ਨਾਲ ਨਾ ਢਿੱਡ ਜਿਹਾ ਆਫਰ ਜਿਹਾ ਗਿਆ। ਸਮਰ ਵੀ ਪਾਣੀ ਪੀ ਜਾਂਦਾ ਬਾਰ-ਬਾਰ। ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਹਨੇਰੀ ਥੋੜ੍ਹੀ ਜਿਹੀ ਚੱਲ ਕੇ ਹਟੀ ਆ, ਹਵਾ ਠੰਡੀ ਠੰਡੀ ਚੱਲਦੀ ਆ ਹਜੇ ਵੀ ਉੱਦਾਂ ਤੇ, ਪਰ ਜ਼ਿਆਦਾ ਨਾ ਤੇਜ਼ ਚੱਲੇ, ਫੇਰ ਖਲਾਰਾ ਹੀ ਪੈਂਦਾ ਵਾਧੂ ਦਾ, ਅੰਦਰ ਬਾਹਰ ਸਾਰੇ ਭਰ ਜਾਂਦੇ ਆ ਮਿੱਟੀ ਨਾਲ। ਮੰਮੀ, ਆਹ ਖਰਬੂਜੇ, ਇਹ ਚਿੱਟੇ ਜਿਹੇ ਹੋਣੇ ਹਨਾ, ਉਹੀ ਚਿੱਟੇ ਜਿਹੇ, ਇਹ ਮਿੱਠੇ ਬਹੁਤ ਹੁੰਦੇ ਆ। ਕਿੱਦਾਂ ਦੇ ਆ ਇਹ?
جداں ਸਬਜ਼ੀ ਹੁੰਦੀ ਕੋਈ। ਫੇਰ ਬੈਂਗਣ ਲਏ ਹੈਂ? ਅੱਛਾ। ਤੇ ਲਓ ਜੀ, ਪਹਿਲਾਂ ਆਪਾਂ ਬਣਾਉਣ ਲੱਗੇ ਸੀ ਫੁੱਲ ਬੜੀਆਂ, ਤੇ ਹੁਣ ਫੇਰ ਕੈਂਸਲ ਹੋ ਕੇ ਨਾਲ ਹੀ ਸਬਜ਼ੀ ਵਾਲਾ ਆ ਗਿਆ ਸੀਗਾ, ਤੇ ਫੇਰ ਆਪਾਂ ਬੈਂਗਣ ਲੈ ਲਏ ਮੰਮੀ ਨੇ। ਨਾਲੇ ਲਏ ਖਰਬੂਜੇ। ਦੇਖਿਓ ਕਿਹੜੇ ਆ ਖਰਬੂਜੇ, ਦੇਖਿਓ ਕਿਹੜੇ ਆ। ਕੀ ਲੈ ਕੇ ਆਏ ਤੁਸੀਂ? ਕੀ ਲੈ ਕੇ ਆਏ ਆ? ਕੀ ਲੈ ਕੇ ਆਏ ਆ? ਕਿੰਨੀਆਂ ਚੀਜ਼ੀਆਂ ਦੇਖੋ, ਬੋਰੇ ਇੱਧਰ ਨੂੰ ਅੱਡ ਕੇ ਆ ਗਏ। ਤੇ ਉੱਦਾਂ ਹੁਣ ਮੌਸਮ ਵਧੀਆ ਹੋ ਗਿਆ, ਜ਼ਿਆਦਾ ਹਨੇਰੀ ਨਾ ਚੱਲੇ ਤਾਂ ਸਹੀ ਆ। ਤੇ ਬਾਕੀ ਮੈਂ ਸਲਵਾਰਾਂ ਦੇ ਦਿੱਤੀਆਂ, ਸਮਰ ਦੇ ਪਾਪਾ ਦੇ ਕੇ ਆਏ ਆ। ਹਾਂਜੀ, ਲਓ ਜੀ, ਟਾਈਮ ਹੋ ਗਿਆ 7:30 ਤੇ ਸਬਜ਼ੀ ਸੁਬਜ਼ੀ ਆਪਾਂ ਸਾਰੀ ਕੱਟ ਲਈ ਸੀਗੀ ਤੇ ਆਲੂ ਵੀ ਇੱਧਰ ਤੇਲ ਗਰਮ ਰੱਖ ਦਿੱਤਾ ਆ ਤੇ ਰੋਟੀ ਵੀ ਆਪਾਂ ਨੂੰ ਅੰਦਰ ਹੀ ਬਣਾਉਣੀ ਪੈਣੀ ਆ, ਕਿਉਂਕਿ ਬਾਹਰ ਹਨੇਰੀ ਚੱਲਦੀ ਪਈ ਆ, ਹਵਾ। ਜਿੰਨਾ ਗੈਸ ਦੀ ਬੱਚਤ ਕਰੋ, ਉਨੀ ਹਨੇਰੀ ਨੂਰੀ ਸਾਡਾ ਗੈਸ ਵਾਧੂ ਬਲਾ ਦਿੰਦੀ ਆ, ਕਿਉਂਕਿ ਆਪਾਂ ਕੋਸ਼ਿਸ਼ ਕਰੀਦੀ ਵੀ ਚੁੱਲ੍ਹਾ ਬਾਲੀਏ, ਜ਼ਿਆਦਾਤਰ ਚੁੱਲ੍ਹੇ ਤੇ ਹੀ ਕੰਮ ਕਰੀਏ। ਤੇ ਜਦੋਂ ਹਨੇਰੀ ਨੂਰੀ ਆ ਜਾਂਦੀ ਆ, ਫੇਰ ਅੰਦਰ ਰੋਟੀ ਵੀ ਅੰਦਰ ਹੀ ਬਣਾਉਣੀ ਪੈਂਦੀ, ਸਬਜ਼ੀ ਤਾਂ ਚਲੋ ਬਣਾਉਣੀ ਪੈਂਦੀ ਆ। ਤੇ ਚਲੋ ਜੀ, ਤੜਕਾ ਲਾ ਲਈਏ ਹੁਣ। ਤੇ ਤੇਲ ਆਪਾਂ ਜਦੋਂ ਗਰਮ ਹੋ ਗਿਆ ਨਾ, ਹੈ ਨਾ, ਕਲਰ ਜਿਹਾ ਚੇਂਜ ਹੋ ਗਿਆ, ਫੇਰ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਤੇ ਲੂਣਦਾਨੀ 'ਚ ਵੀ ਸਾਰਾ ਕੁਛ ਪਾਉਣ ਵਾਲਾ, ਹਲਦੀ ਹੁਲਦੀ, ਹਲਦੀ ਤੇ ਮਸਾਲਾ ਪਾਉਣ ਵਾਲਾ ਆ, ਉਹ ਪਾ ਲਈਏ। ਹਾਂਜੀ, ਲਓ ਜੀ, ਤੜਕਾ ਆਪਣਾ ਭੁੱਜ ਰਿਹਾ ਆ ਤੇ ਬਸ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹੋਰ ਭੁੰਨਾਂਗੇ ਤੇ ਫੇਰ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੇ ਮਸਾਲੇ। ਤੇ ਮਸਾਲਿਆਂ ਨੂੰ ਥੋੜ੍ਹਾ ਜਿਹਾ ਪਕਾ ਕੇ ਫੇਰ ਆਪਾਂ ਵਿੱਚ ਪਾ ਦਾਂਗੇ ਸਬਜ਼ੀ। ਠੀਕ ਹੈ ਜੀ। ਨਵੇਂ ਚਮਚੇ ਨਾਲ ਸਬਜ਼ੀ ਬਣਾ ਰਹੇ ਆਂ। ਪਰ ਨਾ ਇਹ ਆਰੇ ਏਦਾਂ, ਆਰੇ ਏਦਾਂ ਨਾ ਕੜਾਹੀ 'ਚ ਜਦੋਂ ਆਰੇ ਲੱਗਦਾ, ਆਰੇ ਘਿਸੜਦਾ ਜਿਹਾ, ਹੋਰ ਹੀ ਤਰ੍ਹਾਂ ਦੀ ਆਵਾਜ਼ ਆਉਂਦੀ ਆ, ਹੋਰ ਤਰ੍ਹਾਂ ਜਿਹਾ ਲੱਗਦਾ ਆ। ਬਾਕੀ ਸ਼ਾਇਦ ਘਸ ਕੇ ਜੇ ਸਹੀ ਹੋ ਜਾਊਗਾ, ਉੱਦਾਂ ਤਾਂ ਮਜ਼ਬੂਤ ਆ। 50 ਰੁਪਏ ਦੇ ਦੋ ਮਿਲੇ ਸੀ, ਆਪਾਂ ਲੈ ਲਏ ਫਿਰ। ਲੱਕੜੀ ਵਾਲੇ ਇੱਕ ਲੈਣੀ ਸੀਗੀ ਮੈਂ, ਤੇ ਮੈਂ ਕਿਹਾ ਚੱਲ ਮੇਲੇ ਆਉਂਦੇ ਹੀ ਰਹਿਣੇ ਆ, ਫੇਰ ਲੈ ਲੂੰਗੀ।
ਹਾਂਜੀ, ਲਓ ਜੀ, ਇੱਧਰ ਆਪਣੀ ਸਬਜ਼ੀ ਬਣਦੀ ਪਈ ਆ ਤੇ ਮੈਂ ਇੱਧਰ ਰੱਖ ਦਿੱਤੀ ਸੀਗੀ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਨਾ ਇੱਦਾਂ ਖੁੱਲ੍ਹੇ ਨੂੰ ਮਸਾਲੇ ਦੇ ਵਿੱਚ ਭੁੰਨਾਂਗੇ ਤੇ ਫਿਰ ਐਂਡ ਜਿਹੇ ਤੇ ਢੱਕ ਦੇਵਾਂਗੇ। ਤੇ ਬਾਕੀ ਇੱਧਰ ਮੈਂ ਲੱਗੀ ਆ ਰੋਟੀ ਬਣਾਉਣ ਤੇ ਤਵਾ ਮੈਂ ਧੋ ਕੇ ਰੱਖ ਲਿਆ ਆ ਤੇ ਹੁਣ ਆਪਾਂ ਲੱਗੇ ਆ ਜੀ ਰੋਟੀ ਬਣਾਉਣ। ਹਾਂਜੀ, ਲਓ ਜੀ, ਟਾਈਮ ਹੋ ਗਿਆ ਆ, 10:30 ਹੋਣ ਵਾਲੇ ਆ ਤੇ ਬਾਹਰ ਮੌਸਮ ਹਨੇਰੀ ਨੂਰੀ ਜਿਹੀ ਵਿੱਚ ਹੀ ਆਈ ਜਾਂਦੀ, ਵਿੱਚ ਹੀ ਬੰਦ ਹੋ ਜਾਂਦੀ ਤੇ ਲਾਈਟਾਂ ਵਗੈਰਾ ਸਾਰੀਆਂ ਬੰਦ ਕੀਤੀਆਂ ਹੋਈਆਂ ਆ। ਤੇ ਇੱਧਰ ਆਹ ਵਾਲਾ ਮੈਂ ਸੂਟ ਜਿਹੜਾ ਆ ਇਹ ਕਟਿੰਗ ਕਰਕੇ ਹਟੀ ਸੀਗੀ ਤੇ ਥੱਲੇ ਸਾਰੇ ਖਲਾਰਾ ਪੈ ਗਿਆ। ਹੁਣ ਆਪਾਂ ਸਵੇਰ ਨੂੰ ਮੈਂ ਸਾਰਾ ਚੱਕੂੰਗੀ। ਤੇ ਬਾਕੀ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।